ਰਾਏਕੋਟ ਵਿਖੇ ਅੱਜ ਨਵੇਂ ਸਾਲ ਦੇ ਪਹਿਲੇ ਦਿਨ ਇੱਕ ਦਰਦਨਾਕ ਸੜਕ ਹਾਦਸਾ ਵਾਪਰ ਗਿਆ, ਜਿਸ ਦੌਰਾਨ ਸ਼ਹਿਰ ਦੇ ਮਲੇਰਕੋਟਲਾ ਰੋਡ ਤੇ ਸਥਿਤ ਗੁੱਗਾ ਮਾੜੀ ਦੇ ਚੌਕ ਨੇੜੇ ਇੱਕ ਕੈਂਟਰ ਚਾਲਕ ਵੱਲੋਂ ਐਕਟਿਵਾ ਸਵਾਰ ਔਰਤ ਨੂੰ ਬੁਰੀ ਤਰ੍ਹਾਂ ਕੁਚਲਣ ਦਾ ਮਾਮਲਾ ਸਾਹਮਣੇ ਆਇਆ ਹੈ। ਮਿਲੀ ਜਾਣਕਾਰੀ ਮੁਤਾਬਕ ਮ੍ਰਿਤਕ ਗਗਨਦੀਪ ਕੌਰ ਪੁੱਤਰੀ ਪ੍ਰੇਮ ਸਿੰਘ ਵਾਸੀ ਮਹੱਲਾ ਮੌਲਵੀਆਂ ਰਾਏਕੋਟ ਆਪਣੀ ਐਕਟਿਵਾ ਸਕੂਟਰੀ ਤੇ ਸਵਾਰ ਹੋ ਕੇ ਮਹੱਲਾ ਪ੍ਰੇਮ ਨਗਰ ਰਾਏਕੋਟ ਵਿਖੇ ਕਿਸੇ ਜਾਣਕਾਰ ਦੇ ਗ੍ਰਹਿ ਵਿਖੇ ਕਰਵਾਏ ਸ੍ਰੀ ਸੁਖਮਨੀ ਸਾਹਿਬ ਜੀ ਦੇ ਪਾਠ ਦੇ ਭੋਗ ਤੇ ਮੱਥਾ ਟੇਕਣ ਲਈ ਜਾ ਰਹੀ ਸੀ ਅਤੇ ਰਾਏਕੋਟ ਮਲੇਰਕੋਟਲਾ ਰੋਡ ਤੋਂ ਗੁੱਗਾ ਮਾੜੀ ਚੌਕ ਲਾਗੇ ਜ਼ਿਆਦਾ ਟ੍ਰੈਫਿਕ ਹੋਣ ਕਾਰਨ ਮੋੜ ਤੇ ਮੁੜਨ ਲਈ ਉਹ ਸੜਕ ਕਿਨਾਰੇ ਐਕਟਿਵਾ ਸਮੇਤ ਖੜ ਗਈ, ਪਰ ਮਲੇਰਕੋਟਲਾ ਸਾਈਡ ਤੋਂ ਇੱਕ ਤੇਜ਼ ਰਫ਼ਤਾਰ ਕੈਂਟਰ ਚਾਲਕ ਨੇ ਅਚਾਨਕ ਉਸ ਦੀ ਸਕੂਟਰੀ ਨੂੰ ਟੱਕਰ ਮਾਰ ਦਿੱਤੀ, ਜਿਸ ਕਾਰਨ ਉਸ ਦਾ ਸੰਤੁਲਨ ਵਿਗੜ ਗਿਆ ਅਤੇ ਉਹ ਸੜਕ ਤੇ ਕੈਂਟਰ ਅੱਗੇ ਡਿੱਗ ਪਈ। ਪਰ ਕੈਂਟਰ ਚਾਲਕ ਲੋਕਾਂ ਵੱਲੋਂ ਰੌਲਾ ਪਾਉਣ ਦੇ ਬਾਵਜੂਦ ਵੀ ਨਹੀਂ ਰੁਕਿਆ ਤੇ ਤੇਜ਼ੀ ਨਾਲ ਅੱਗੇ ਲੰਘਦਿਆਂ ਉਸ ਔਰਤ ਨੂੰ ਕੈਂਟਰ ਦੇ ਪਿਛਲੇ ਟਾਇਰ ਥੱਲੇ ਕੁਚਲ ਦਿੱਤਾ, ਜਿਸ ਦੀ ਮੌਕੇ ਤੇ ਮੌਤ ਹੋ ਗਈ। ਹਾਦਸੇ ਦੀ ਸੂਚਨਾ ਮਿਲਣ ਤੇ ਪੁੱਜੇ ਪੁਲਿਸ ਥਾਣਾ ਸਿਟੀ ਰਾਏਕੋਟ ਦੇ ਐਸਐਚਓ ਦਵਿੰਦਰ ਸਿੰਘ ਅਤੇ ਜਾਂਚ ਅਧਿਕਾਰੀ ਰਵਿੰਦਰ ਕੁਮਾਰ ਨੇ ਘਟਨਾ ਸਥਾਨ ਤੇ ਪਹੁੰਚ ਕੇ ਸਥਿਤੀ ਦਾ ਜਾਇਜ਼ਾ ਲਿਆ ਅਤੇ ਮ੍ਰਿਤਕ ਦੀ ਲਾਸ਼ ਨੂੰ ਪੋਸਟਮਾਰਟਮ ਲਈ ਸਿਵਲ ਹਸਪਤਾਲ ਜਗਰਾਉਂ ਵਿਖੇ ਮੋਰਚਰੀ ਵਿੱਚ ਭੇਜ ਦਿੱਤਾ। ਉੱਥੇ ਹੀ ਹਾਦਸਾ ਗ੍ਰਸਤ ਕੈਂਟਰ ਨੂੰ ਕਬਜ਼ੇ ਵਿੱਚ ਲੈ ਕੇ ਚਾਲਕ ਨੂੰ ਗ੍ਰਿਫਤਾਰ ਕਰ ਲਿਆ ਗਿਆ ਹੈ।
ਪ੍ਰੇਮ ਸਿੰਘ ਹੈ।
ਹਾਂ ਵੈਸੇ ਜੀ, ਕੀ ਘਟਨਾ ਵਾਪਰੀ?
ਗੁੜੀਆ ਇੱਧਰ ਮੱਥਾ ਟੇਕਣ ਜਾ ਰਹੀ ਸੀਗੀ ਸੁਖਮਨੀ ਸਾਹਿਬ ਦੇ ਪਾਠ ਤੇ, ਤੇ ਮਗਰੋਂ ਗੱਡੀ ਵਾਲਾ ਆਇਆ ਤੇ ਉਹਨੇ ਫੇਟ ਵੱਜ ਗਈ ਤੇ ਸਕੂਟਰੀ ਇੱਕ ਪਾਸੇ ਡਿੱਗ ਪਈ ਤੇ ਉਹ ਗੱਡੀ ਵਾਲੇ ਨੇ ਭਜਾਉਣ ਦੀ ਕੋਸ਼ਿਸ਼ ਕੀਤੀ ਤੇ ਬਾਹਰ ਬੰਦੇ ਮੂਹਰੇ ਰੋਕ ਲਿਆ ਬੰਦਿਆਂ ਨੇ, ਤਾਂ ਕਰਕੇ ਰੁਕਿਆ ਨਹੀਂ, ਉਹ ਭੱਜ ਚੱਲਿਆ ਸੀਗਾ। ਕਸੂਰ ਗੱਡੀ ਵਾਲੇ ਦਾ ਵਾ।
ਹਾਂ, ਕੀ ਨਾਮ ਸੀ ਅਹ ਬੇਟੀ ਦਾ?
ਬੇਟੀ ਦਾ ਨਾਂ ਗਗਨਦੀਪ ਕੌਰ ਸੀ, ਤੇਤੀ ਸਾਲ ਦੀ ਉਮਰ ਸੀ।
ਹਾਂ, ਕਿੰਨੀ ਕੁ ਉਮਰ? ਅੱਛਾ, ਮੌਕੇ ਤੇ ਹੀ ਉਹਨਾਂ ਦੀ ਡੈਥ ਹੋ ਗਈ?
ਆ ਮੌਕੇ ਤੇ ਡੈਥ ਹੋ ਗਈ।
ਹੁਣ ਤੁਸੀਂ ਕੀ ਮੰਗ ਕਰਦੇ ਹੋ?
ਹੁਣ ਆਪਾਂ ਜੋ ਇਨਸਾਫ ਆ ਸਰਕਾਰ ਦਾ ਬਣਦਾ ਵਾ, ਆਪੇ ਪੁਲਿਸ ਵਾਲੇ ਕਰਨਗੇ। ਉਹ ਪੁਲਿਸ ਵਾਲੇ ਆ ਗਏ ਆ, ਜਿਵੇਂ ਉਹਨਾਂ ਨੂੰ ਇਨਸਾਫ ਚਾਹੀਦਾ ਉਹ ਮਿਲਣਾ ਚਾਹੀਦਾ।
ਕੀ ਨਾਂ ਤੁਹਾਡਾ?
ਸਾਡਾ ਨਾਮ ਸੁਲਿੰਦਰ ਸਾਨੀ ਹੈ ਜੀ।
ਅਹ ਸੁਰਿੰਦਰ, ਕੀ ਘਟਨਾ ਵਾਪਰੀ ਆ?
ਘਟਨਾ ਜੀ, ਜੇ ਸੀਗੇ ਦ- ਦੋ ਮਿੰਟ ਪਹਿਲੇ ਨਾ ਮਹਾਰਾਜ ਦਾ ਸਵਾਰੀ ਨਿਕਲਿਆ, ਮੱਥਾ ਟੇਕਿਆ ਸੀ, ਖੜੇ ਹੋਇਆ ਸੀਗਾ। ਉਧਰੋਂ ਮਲੇਰਕੋ ਮਲੇਰਕੋਟਲੇ ਰੋਡ ਸਾਈਡ, ਮਲੇਰਕੋਟਲੇ ਸਾਈਡ ਨਾ ਗੱਡੀ ਆਉਂਦੇ ਸੀ, ਇਸ ਕੁ- ਕੁੜੀ ਵੀ ਉਧਰੋਂ ਆਉਂਦੇ ਸੀ, ਗੱਡੀ ਵੀ ਉਧਰੋਂ ਹੀ ਆ ਰਿਹਾ ਸੀਗਾ ਜੀ। ਦੋ ਮਿੰਟਾਂ 'ਚ ਕੁੜੀ ਇਧਰ ਨੂੰ ਜਾਣ ਨੂੰ ਖੜੇ ਸੀ, ਪਿੱਛੋਂ ਗੱਡੀ ਆਇਆ, ਮੁਰਲੇ ਬੰਪਰ 'ਚ ਵੱਜਿਆ ਉਹਨੂੰ ਸਕੂਟਰੀ ਨੂੰ। ਉਦੋਂ ਬਾਅਦ ਗੱਡੀ ਵਾਲੇ ਨੂੰ ਮੈਂ ਹਾਕ ਵੀ ਮਾਰਿਆ, ਮੈਂ ਰੁਕ ਜਾ, ਰੁਕ ਜਾ, ਰੁਕਿਆ ਨਹੀਂ ਗਾ। ਉਦੋਂ ਬਾਅਦ ਗੱਡੀ 'ਚ ਥੱਲੇ ਅੰਦਰ ਕੁੜੀ ਹੋ ਗਏ। ਜਦੋਂ ਮਗਰਲਾ ਚੱਕਾ ਚੜ ਗਏ, ਫਿਰ ਉਹ ਮਾਲਕ ਸਾਹਮਣੇ ਦੇਖਦੇ ਸੀਗੇ, ਉਹ ਆ ਕੇ ਮੂਹਰੇ ਖੜ ਗਏ ਗੱਡੀ ਮੂਹਰੇ, ਤਾਂ ਗੱਡੀ ਵਾਲਾ ਨੇ ਰੁਕਿਆ ਜੀ। ਬਾ ਇੰਨੇ ਕੀ ਚੀਜ਼ ਦੇਖਿਆ ਜੀ ਅਸੀਂ।
ਮਤਲਬ ਗੱਡੀ ਵਾਲੇ ਨੇ ਇੱਕਦਮ ਉਹਨੂੰ ਕੁਚਲਤਾ?
ਹਾਂਜੀ ਹਾਂ, ਇੱਕ ਗੱਡੀ ਨੌ ਸੌ ਸੱਤ ਸੀਗਾ ਜੀ। ਉਹ ਇੱਥੇ ਅਹਿਮਦਗੜ੍ਹ ਮੰਡੀ ਕੋਲੇ ਕੋਈ ਪਿੰਡ ਆ, ਉੱਥੋਂ ਖਾਲੀ ਕਰਕੇ ਆਉਂਦਾ ਸੀਗਾ ਗੱਡੀ ਵਾਲਾ।
ਬਸ ਇੰਨੇ ਕੀ ਚੀਜ਼ ਦੇਖਿਆ ਜੀ ਸਾਹਿਬ।
ਤੇ ਉਹ ਮੌਕੇ ਤੇ ਪੁਲਿਸ ਆ ਗਈ ਸੀ?
ਹਾਂ, ਮੌਕੇ 'ਚ ਆ ਗਈ ਸੀ ਪੁਲਿਸ।
ਉਹ ਗੱਡੀ ਵਾਲਾ ਹੈ ਫੜ ਲਿਆ ਕਿ ਭੱਜ?
ਹਾਂ, ਨਹੀਂ, ਫੜ ਲਿਆ ਜੀ, ਫੜ ਲਿਆ। ਉਹ ਤੁਹਾਨੂੰ ਤਾਂ ਆਪਾਂ ਆਪੇ ਹੀ ਫੜ ਲਿਆ ਸੀ ਪਹਿਲੇ ਇੱਥੇ ਇਹਨਾਂ ਉਹਨਾਂ ਨੂੰ।
ਕੋਈ ਇਸ ਤਰ੍ਹਾਂ ਇਹ ਰੋਡ ਤੇ ਐਕਸੀਡੈਂਟ ਵਾਪਰਦੇ ਨੇ, ਹਰ ਰੋਜ਼ ਹੀ ਇਸ ਰੋਡ ਤੇ ਐਕਸੀਡੈਂਟ ਵਾਪਰਦੇ ਆ। ਤੁਸੀਂ ਇੱਥੇ ਦੁਕਾਨਦਾਰ ਹੋ, ਕੀ ਮੰਗ ਕਰਦੇ ਹੋ ਸਰਕਾਰ ਤੋਂ, ਪ੍ਰਸ਼ਾਸਨ ਤੋਂ ਵੀ ਇੱਥੇ ਕੋਈ ਹੰਪ ਵਗੈਰਾ ਜਾਂ?
ਹੰਪ ਤਾਂ ਇਹਨਾਂ ਨੂੰ ਤਾਂ ਹੰਪ ਤਾਂ ਬ- ਜਿਹੜੇ ਮੋੜ ਹੈ, ਜਿੱਥੇ ਮੋੜ ਚ ਚੋ ਚਾਰ ਰਾਹ ਵਾਲੇ ਆ, ਉੱਥੇ ਤਾਂ ਹੰਪ ਤਾਂ ਬਣਾਉਣਾ ਚਾਹੀਦਾ। ਇਹ ਤਾਂ ਜ਼ਰੂਰੀ ਹੈ ਜੀ। ਅਗਲਾ ਤੇਜ਼ ਆਉਂਦੇ ਆ, ਗੱਡੀ ਦਾ ਕੋਈ ਪਤਾ ਨਹੀਂ ਲੱਗਦਾ, ਕੋਈ ਕਿਧਰੋਂ ਜਾਣਾ ਹੁੰਦਾ, ਕੋਈ ਕਿਧਰੋਂ ਜਾਂਦੇ ਆ, ਕਿ ਦੇਖਦੇ ਨਹੀਂ, ਕਰਦੇ ਨਹੀਂ। ਜੋ ਹੰਪ ਹੋਊਗਾ, ਅਗਲਾ ਰੁਕ ਕੇ ਗੱਡੀ ਲਗਾ ਸਕਦਾ ਜੀ, ਪਾਰ ਕਰ ਸਕਦਾ ਉਹ।
ਉਹਦੀ ਜਾਣਕਾਰੀ ਇਹ ਹੈ ਜੀ, ਅੱਜ ਕੋਈ ਸਾਢੇ ਕੁ ਦਸ ਵਜੇ ਅ, ਇੱਕ ਲੜਕੀ ਸੀ ਗਗਨਦੀਪ ਕੌਰ, ਉਮਰ ਹੈਗੀ ਤੇਤੀ ਸਾਲ ਦੀ। ਉਹ ਆਪਣੇ ਘਰ ਤੋਂ ਮਤਲਬ ਗੁੱਗਾਮਾੜੀ ਵਾਲੇ ਮੋੜ ਦੇ ਅੰਦਰ ਕੋਈ ਪ੍ਰੋਗਰਾਮ ਸੀਗਾ ਉੱਥੇ ਕਿਸੇ ਦੇ ਘਰ ਗੁਰਦੁਆਰਾ ਸਾਹਿਬ ਤੇ ਅ, ਮੱਥਾ ਟੇਕਣ ਜਾ ਰਹੀ ਸੀਗੀ ਤੇ ਪਿੱਛੇ ਤੋਂ ਮਲੇਰਕੋਟਲਾ ਰਾਏਕੋਟ ਰੋਡ ਦੇ ਉੱਤੇ ਜਿਹੜਾ ਇੱਕ ਸੀਗਾ ਅ, ਕੈਂਟਰ ਕੈਂਟਰ ਆ ਰਿਹਾ ਸੀਗਾ ਤੇ ਉਹਨੇ ਮਗਰੋਂ ਹਿੱਟ ਕਰਤਾ ਸਕੂਟਰੀ ਬੈਕ ਸਾਈਡ ਤੋਂ। ਸਕੂਟਰੀ ਕੁੜੀ ਜਿਹੜੀ ਸੀਗੀ ਉਹ ਬੇਕਾਬੂ ਹੋ ਕੇ ਸੜਕ ਤੇ ਡਿੱਗ ਪਈ ਤੇ ਉੱਪਰ ਦੀ ਉਹ ਜਿਹੜਾ ਕੈਂਟਰ ਸੀਗਾ ਉਹਦੇ ਲੰਘ ਗਿਆ। ਇਹ ਡਰਾਈਵਰ ਦੀ ਜਿਹੜੀ ਲਾਪਰਵਾਹੀ ਨਾਲ, ਅਣਗਹਿਲੀ ਨਾਲ ਐਕਸੀਡੈਂਟ ਹੋਇਆ ਵੀ ਉਹਦੀ ਮੌਕੇ ਤੇ ਮੌਤ ਹੋ ਗਈ ਸੀ। ਕੁੜੀ ਨੂੰ ਅਸੀਂ ਅ, ਉਹਦਾ ਪੋਸਟਮਾਰਟਮ ਕਰਾਉਣ ਲਈ ਉਹਨੂੰ ਮੋਰਚਰੀ 'ਚ ਜਗਰਾਉਂ ਭੇਜਤਾ ਤੇ ਉਹਦਾ ਫਾਦਰ ਜਿਹੜਾ ਉਹਦੇ ਬਿਆਨ ਦੇ ਆਧਾਰ ਤੇ ਅਗਲੀ ਕੋਈ ਕਾਰਵਾਈ ਜਿਹੜੀ ਅਸੀਂ ਅਮਲ 'ਚ ਲਿਆ ਰਹੇ ਹਾਂ।
ਇਹ ਕੈ- ਜਿਹੜਾ ਕੈਂਟਰ ਚਾਲਕ ਆ, ਕੌਣ ਆ, ਉਹਦੇ ਤੇ ਕੀ ਜਾਣਕਾਰੀ?
ਇਹ ਜਿਹੜਾ ਅ, ਕੈਂਟਰ ਚਾਲਕ ਸੀਗਾ ਆਹਦ ਸੀਗਾ, ਇਹ ਇਹ ਰਸੂਲਪੁਰ ਦਾ ਹੈਗਾ ਜੀ ਤੇ ਜਿਹੜਾ ਇਹਦਾ ਮਾਲਕ ਹੈਗਾ ਹਰਦੀਪ ਸਿੰਘ ਜੀ ਆ।
ਇਹ ਕਿੱਥੇ ਜਾ ਰਿਹਾ ਸੀ?
ਇਹ ਹਰਦੀਪ ਸਿੰਘ ਹੈਗਾ ਜੀ ਘਵੱਦੀ ਪਿੰਡ ਦਾ ਜੀ ਮਾਲਕ।
ਨਹੀਂ, ਕੈਂਟਰ ਕਿੱਥੋਂ ਕਿੱਧਰ ਨੂੰ ਜਾ ਰਿਹਾ ਸੀ?
ਕੈਂਟਰ ਜਾ ਰਿਹਾ ਸੀਗਾ ਜੀ ਮਲੇਰਕੋਟਲੇ ਤੋਂ ਅ, ਜਗਰਾਉਂ ਸਾਈਡ ਨੂੰ ਜਾ ਰਿਹਾ ਸੀਗਾ।
ਰਾਏਕੋਟ ਤੋਂ ਹਾਕਮ ਸਿੰਘ ਧਾਲੀਵਾਲ ਦੀ ਰਿਪੋਰਟ।